ਪੰਜ ਤਰੀਕਿਆਂ ਨਾਲ ਮਾਇਆ ਦਿੱਤੀ ਜਾਂਦੀ ਆ। ਪਹਿਲਾ ਤਰੀਕਾ ਵਾ ਗੁਰੂ ਸਾਹਿਬ ਦੀ ਦਰਸ਼ਨੀ ਭੇਟ। ਵੀ ਦਰਸ਼ਨ ਕਰੀਏ ਤੇ ਖਾਲੀ ਨਹੀਂ ਕਰੀਦੇ। ਫਲ ਦੀਜੈ ਫਲ ਪਾਈਏ, ਫਲੇ ਨਾ ਫਲ ਬਿਨ ਸੇਵ। ਕੁਝ ਨਾ ਕੁਝ ਬੀਜਣਾ ਪੈਂਦਾ। ਦੂਜੀ ਭੇਟਾ ਵਾ ਲੰਗਰ ਦੀ, ਭਾਵੇਂ ਮਾਇਆ ਦੇ ਦਈਏ ਭਾਵੇਂ ਰਸਤ ਦੇ ਦਈਏ, ਇਹ ਦੂਜੀ ਮਰਿਆਦਾ ਵਾ। ਤੀਜੀ ਭੇਟਾ ਵਾ ਕਾਰ ਸੇਵਾ। ਜਿੱਦਾਂ ਤੁਸੀਂ ਸਮਾਗਮ ਕਰਦੇ ਹੋ, ਉਗਰਾਹੀ ਕਰ ਲੈਂਦੇ ਹੋ ਸਾਰੇ ਪਿੰਡ 'ਚ, ਇਹ ਵੀ ਮਰਿਆਦਾ ਵਾ ਪੰਥ ਦੀ। ਤੇ ਚੌਥੇ ਨੰਬਰ ਦੀ ਭੇਟਾ ਵਾ ਦਸਵੰਧ ਵਾਲੀ। ਇਹਦਾ ਮਤਲਬ ਇਹ ਆ ਵੀ ਜੇ ਸਿੱਖ ਸੌ ਕਮਾਵੇ ਦਸ ਦੇ ਦੇਵੇ, ਸਿੱਖ ਦਸ ਦੇ ਦਿੰਦਾ ਵਾ। ਦਸ ਹਜ਼ਾਰ ਕਮਾਵੇ ਹਜ਼ਾਰ ਵੀ ਦੇ ਦਿੰਦਾ ਆ। ਤੇ ਜੇ ਲੱਖ ਕਮਾਵੇ ਫਿਰ ਦਸ ਹਜ਼ਾਰ ਸੋਚ ਕੇ ਦਿੰਦਾ ਵੀ ਦੇਣੇ ਚਾਹੀਦੇ ਆ। ਤੇ ਜੇ ਕਮਾ ਹੀ ਦਸ ਲੱਖ ਲਿਆ ਫਿਰ ਤੇ ਬਾਬੇ ਕੇ ਭੁੱਲ ਹੀ ਜਾਂਦੇ ਵੀ ਇਹਨਾਂ ਨੂੰ ਦੇਣੇ ਆ। ਉਹ ਤੇ ਬਹੁਤ ਘੱਟ ਗੁਰਮੁਖ ਪਿਆਰੇ ਆ ਜਿਹੜੇ ਇਮਾਨਦਾਰੀ ਨਾਲ ਦਸਵੰਧ ਦੇ ਦਿੰਦੇ ਆ ਵੀ ਨਹੀਂ ਗੁਰੂ ਘਰ ਦੇਣਾ ਆ, ਨਹੀਂ ਤੇ ਨੱਪ ਜਾਂਦੇ ਸਿੱਖ। ਤੇ ਮੈਂ ਉਹਨਾਂ ਨੂੰ ਇਹ ਗੱਲ ਕਹਿਣਾ, ਜਿਹੜੇ ਬਾਬੇ ਕਿਆਂ ਨੂੰ ਨਹੀਂ ਨਾ ਦੇਣਗੇ, ਉਹਨਾਂ ਕੋਲ ਫਿਰ ਬਾਬਰ ਕੇ ਲੈਣਗੇ। ਉਹ ਪੁਲਿਸ ਲੈ ਜੇ, ਵਕੀਲ ਲੈ ਜਾਣ, ਡਾਕਟਰ ਲੈ ਜਾਣ, ਕਿਸੇ ਦਾ ਹੀਟਰ ਫੜਿਆ ਜਾਵੇ, ਕੁੰਡੀ ਲੱਗੀ ਫੜੀ ਜਾਵੇ, ਐਦਾਂ ਜਿੱਦਾਂ ਕਿੱਦਾਂ ਕਰਕੇ ਪੁੱਠੇ ਬੰਨੇ ਨਿਕਲ ਹੀ ਜਾਂਦੇ ਆ ਜਿਹੜੇ ਬਾਬੇ ਕਿਆਂ ਨੂੰ ਨਹੀਂ ਦਿੰਦੇ। ਇਸ ਕਰਕੇ ਬਾਬੇ ਕਿਆਂ ਨੂੰ ਦਿੱਤਿਆਂ ਜੇ ਭਲਾ ਆ। ਤੇ ਪੰਜਵੀਂ ਭੇਟਾ ਜਿਹੜੀ ਤੁਸੀਂ ਰਾਗੀ ਢਾਡੀਆਂ ਨੂੰ ਦਿੰਦੇ ਹੋ, ਇਹ ਪੰਜ ਤਰੀਕਿਆਂ ਨਾਲ ਮਾਇਆ ਦਿੱਤੀ ਜਾਂਦੀ ਆ। ਗੁਰੂ।